ਚਲੋ ਹੁਣ ਛੱਡੋ ਆਪਣੀਆਂ ਗੱਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੈ ਕਿ ਜੋ ਮਸਲਾ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਜੋ ਵਾਪਰਿਆ ਸੀ, ਸੂਬੇਦਾਰ ਹਰਪਾਲ ਸਿੰਘ, ਜ਼ਿਲ੍ਹਾ ਪ੍ਰਧਾਨ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ ਦੇ ਨਾਲ, ਜ਼ਿਲ੍ਹਾ ਗੁਰਦਾਸਪੁਰ ਦੇ ਨਾਲ, ਇੱਕ ਰਾਹ ਨੂੰ ਲੈ ਕੇ ਜੋ ਇਨਕੁਆਇਰੀ ਆਈ ਸੀ ਚੰਡੀਗੜ੍ਹ ਤੋਂ, ਮਾਫ ਕਰਨਾ, ਜੋ ਚੰਡੀਗੜ੍ਹ ਤੋਂ ਮਾਰਕ ਕੀਤੀ ਬੀਡੀਪੀਓ ਗੁਰਦਾਸਪੁਰ ਔਰ ਬੀਡੀਪੀਓ ਫਤਿਹਗੜ੍ਹ ਚੂੜੀਆਂ ਨੂੰ, ਡੀਡੀਪੀਓ ਗੁਰਦਾਸਪੁਰ, ਬੀਡੀਪੀਓ ਫਤਿਹਗੜ੍ਹ ਚੂੜੀਆਂ ਨੂੰ। ਜਦੋਂ ਸੂਬੇਦਾਰ ਹਰਪਾਲ ਸਿੰਘ ਆਪਣੇ ਰਾਹ ਨੂੰ ਲੈ ਕੇ ਬੀਡੀਪੀਓ ਫਤਿਹਗੜ੍ਹ ਚੂੜੀਆਂ ਨੂੰ ਮਿਲਣ ਵਾਸਤੇ ਗਏ, ਤੇ ਆਪ ਸਭ ਨੂੰ ਪਹਿਲਾਂ ਦੱਸ ਚੁੱਕੇ ਹਾਂ ਕਿ ਉੱਥੋਂ ਦੇ ਸਟਾਫ ਨੇ, ਬੀਡੀਪੀਓ ਫਤਿਹਗੜ੍ਹ ਚੂੜੀਆਂ ਨੇ ਜੋ ਹਰਕਤ ਕੀਤੀ ਆ, ਆਪਣੇ ਸਟਾਫ ਕੋਲੋਂ ਕਰਵਾਈ ਹੈ। ਇੱਕ ਤਾਂ ਉਹਨਾਂ ਦਾ ਕੰਮ ਤਾਂ ਕੀ ਕਰਨਾ ਸੀ, ਉਲਟਾ ਉਹਨਾਂ ਨੂੰ ਆਪਣੇ ਉੱਥੇ ਹਿਰਾਸਤ ਵਿੱਚ ਲੈ ਕੇ ਆਪਣੇ ਦਫ਼ਤਰ ਦੇ ਵਿੱਚ ਘੱਟ ਤੋਂ ਘੱਟ ਦੋ ਘੰਟੇ ਤੇ ਫਿਰ ਮਿਸਬਿਹੇਵ ਕੀਤਾ ਉਹਨਾਂ ਦੇ ਨਾਲ, ਔਰ ਆਪਣੇ ਦਫ਼ਤਰ ਦੇ ਸੀਸੇ ਆਪਣੇ ਸਟਾਫ ਕੋਲੋਂ ਭੰਨਵਾ ਕੇ, ਕੈਮਰੇ ਦੀਆਂ ਤਾਰਾਂ ਉਤਾਰ ਕੇ ਸਾਰਾ ਕੁਛ, ਤੇ ਫਿਰ ਪੁਲਿਸ ਨੂੰ ਸੱਦ ਕੇ ਉਹਨਾਂ ਦੇ ਉੱਪਰ ਹੀ ਐਫ ਆਈ ਆਰ ਕਰਾ ਕੇ ਪਰਚਾ ਕਰਵਾ ਦਿੱਤਾ। ਇਸ ਮਸਲੇ ਨੂੰ ਲੈ ਕੇ ਅਸੀਂ ਅੱਜ ਐਸ ਐਸ ਪੀ ਦੇ ਦਫ਼ਤਰ ਬਟਾਲਾ ਪਹੁੰਚੇ ਹਾਂ। ਦਰਖਾਸਤ ਮੰਗ ਪੱਤਰ ਲੈ ਕੇ ਕਿ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਇਹਦੀ ਇਨਕੁਆਇਰੀ ਕੀਤੀ ਜਾਵੇ ਕਿ ਜੋ ਇੱਕ ਸਰਕਾਰੀ ਦਫ਼ਤਰ ਨੂੰ, ਸਰਕਾਰੀ ਪ੍ਰਾਪਰਟੀ ਨੂੰ ਬੀਡੀਪੀਓ ਨੇ ਆਪ ਨੁਕਸਾਨ ਪਹੁੰਚਾਇਆ ਏ, ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ, ਔਰ ਜੋ ਸੂਬੇਦਾਰ ਹਰਪਾਲ ਸਿੰਘ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਦੇ ਜੋ ਇਹਨਾਂ ਨੇ ਨਜਾਇਜ਼ ਪਰਚਾ ਕੀਤਾ, ਉਸ ਪਰਚੇ ਨੂੰ ਰੱਦ ਕੀਤਾ ਜਾਵੇ। ਸੋ ਇਸ ਮੰਗ ਨੂੰ ਲੈ ਕੇ ਅਸੀਂ ਐਸਐਸਪੀ ਦਫ਼ਤਰ ਬਟਾਲੇ ਪਹੁੰਚੇ ਸੀ ਅੱਜ। ਕਿਸੇ ਕਾਰਨ ਕਰਕੇ ਐਸਐਸਪੀ ਸਾਹਿਬ ਸਾਨੂੰ ਨਹੀਂ ਮਿਲੇ ਤੇ ਡੀਐਸਪੀ ਜੋ ਫਤਿਹਗੜ੍ਹ ਚੂੜੀਆਂ, ਜਿਨ੍ਹਾਂ ਦੇ ਹਲਕਾ ਦੇ ਅੰਡਰ ਆਉਂਦਾ ਹੈ, ਉਹ ਸਾਨੂੰ ਇੱਥੇ ਮਿਲੇ ਆ। ਔਨ ਕੈਮਰਾ ਉਹਨਾਂ ਦੇ ਕੋਲ ਗੱਲਬਾਤ ਸਾਰੀ ਹੋਈ ਆ। ਉਹਨਾਂ ਨੂੰ ਦੱਸਿਆ ਸਾਡੇ ਵੱਲੋਂ ਗਿਆ ਹੈ ਕਿ ਇਹ ਜੋ ਨਜਾਇਜ਼ ਪਰਚਾ ਕੀਤਾ ਗਿਆ ਬੀਡੀਪੀਓ ਵੱਲੋਂ, ਇਹਨੂੰ ਤੁਰੰਤ ਰੱਦ ਕੀਤਾ ਜਾਵੇ ਔਰ ਬਣਦੀ ਕਾਰਵਾਈ ਜੋ ਜੋ ਬੀਡੀਪੀਓ ਫਤਿਹਗੜ੍ਹ ਚੂੜੀਆਂ ਨੇ, ਜਿਹਨੇ ਆਪਣੀ ਪ੍ਰਾਪਰਟੀ ਨੂੰ, ਸਰਕਾਰ ਦੀ ਪ੍ਰਾਪਰਟੀ ਦਾ ਨੁਕਸਾਨ ਪਹੁੰਚਾਇਆ ਹੈ, ਇਨਕੁਆਇਰੀ ਕਰਕੇ ਤੇ ਬਣਦੀ ਕਾਰਵਾਈ ਉੱਤੇ ਕੀਤੀ ਜਾਵੇ। ਸਾਨੂੰ ਡੀਐਸਪੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਹੈ ਕਿ ਤੁਹਾਡੀ ਇਸ ਕਾਰਵਾਈ ਤੇ ਅਸੀਂ ਦੋ ਦਿਨ ਦਾ ਟਾਈਮ ਲੈਂਦੇ ਹਾਂ, ਦੋ ਦਿਨ ਦੇ ਵਿੱਚ ਅਸੀਂ ਸਾਰੀ ਇਨਕੁਆਇਰੀ ਕਰਕੇ ਪਰਚਾ ਵੀ ਰੱਦ ਕਰ ਦਾਂਗੇ। ਔਰ ਨਾਲ ਦੀ ਨਾਲ ਉਹਨਾਂ ਕਿਹਾ ਕਿ ਕੋਈ ਵੀ ਛਾਪੇਮਾਰੀ ਸੂਬੇਦਾਰ ਹਰਪਾਲ ਸਿੰਘ ਦੇ ਪਰਿਵਾਰ ਨੂੰ ਤੰਗ ਨਹੀਂ ਕੀਤਾ ਜਾਏਗਾ ਔਰ ਬਣਦੀ ਕਾਰਵਾਈ ਜੋ ਵੀ ਹੋਏਗੀ ਅਸੀਂ ਕਰਕੇ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹ ਪਰਚਾ ਰੱਦ ਕੀਤਾ ਜਾਊਗਾ। ਇੱਥੋਂ ਮੈਂ ਚੈਨਲ ਦੇ ਰਾਹੀਂ ਮੈਂ ਪੂਰੇ ਪੰਜਾਬ ਦੀਆਂ ਸਾਬਕਾ ਸੈਨਿਕ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਹਾਲਾਤ ਪੰਜਾਬ ਦੇ ਇਦਾਂ ਦੇ ਬਣ ਗਏ ਆ ਕਿ ਪੰਜਾਬ ਸਰਕਾਰ ਤਾਨਾਸ਼ਾਹੀ, ਜੋ ਕਈ ਵੀਡੀਓ 'ਚ ਮੈਂ ਬੋਲ ਚੁੱਕਾ ਕਿ ਪ੍ਰਸ਼ਾਸਨ ਨੂੰ ਨਾਲ ਲੈ ਕੇ ਪ੍ਰਸ਼ਾਸਨ ਦੇ ਦੁਆਰਾ ਇਹ ਆਮ ਜਨਤਾ ਤੇ ਜੋ ਅਤਿਆਚਾਰ ਕਰ ਰਹੀ ਹੈ, ਉਹ ਰਿਕਾਰਡ ਬਣ ਚੁੱਕਾ ਇੱਕ ਪੰਜਾਬ ਦਾ, ਇਸ ਸਰਕਾਰ ਨੇ ਬਣਾ ਦਿੱਤਾ। ਇਹਨਾਂ ਦੇ ਅਤਿਆਚਾਰ ਦੀ ਹੱਦਾਂ ਜਿਹੜੀਆਂ ਉਹ ਟੱਪ ਚੁੱਕੀਆਂ ਨੇ। ਆਮ ਜਨਤਾ ਨੂੰ ਇਹ ਬੜੇ ਚਿਰ ਦੇ ਕੁੱਟਦੀ ਮਾਰਦੀ ਆ ਰਹੀ ਆ ਤੇ ਹੁਣ ਇਹ ਕਰਨਲ ਬਾਠ ਤੋਂ ਬਾਅਦ ਇਹ ਲਗਾਤਾਰ ਸਾਡੇ ਸੈਨਿਕਾਂ ਉੱਤੇ ਹਮਲੇ ਕਰ ਰਹੀ ਹੈ। ਜੇਕਰ ਇਹ ਦੋ ਦਿਨ ਦਾ ਟਾਈਮ ਡੀਐਸਪੀ ਸਾਹਿਬ ਨੇ ਲਿਆ ਹੈ, ਇਸ ਪਰਚੇ ਨੂੰ ਰੱਦ ਨਹੀਂ ਕੀਤਾ ਜਾਂਦਾ, ਇਨਕੁਆਇਰੀ ਦੌਰਾਨ ਬਣਦੀ ਕਾਰਵਾਈ ਬੀਡੀਓਪੀ ਤੇ ਨਹੀਂ ਕੀਤੀ ਜਾਂਦੀ, ਤਾਂ ਫਿਰ ਮੈਂ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਨੂੰ ਔਰ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ ਔਰ ਬਾਕੀ ਜਿੰਨੇ ਵੀ ਸਾਡੇ ਸੈਨਿਕ ਨੇ, ਇਸ ਤੋਂ ਇਲਾਵਾ ਹੋਰ ਵੀ ਜਥੇਬੰਦੀਆਂ ਨਾਲ ਅਸੀਂ ਗੱਲਬਾਤ ਕਰਾਂਗੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਵੀਰਵਾਰ ਤੱਕ ਦਾ ਟਾਈਮ ਹੈ, ਜੇ ਇਹ ਸਾਨੂੰ ਇਨਸਾਫ ਮਿਲ ਜਾਂਦਾ ਤਾਂ ਠੀਕ ਹੈ, ਨਹੀਂ ਤਾਂ ਮੀਡੀਆ ਦੇ ਰਾਹੀਂ ਮੈਂ ਇਸ ਮੰਚ ਤੋਂ ਐਸਐਸਪੀ ਦਫ਼ਤਰ ਦੇ ਮੂਹਰਿਓਂ ਗੱਲ ਕਰ ਰਿਹਾ ਕਿ ਅਸੀਂ ਵੱਡਾ ਉੱਚੇ ਪੱਧਰ ਤੇ ਕੋਈ ਪ੍ਰੋਗਰਾਮ ਉਲੀਕਾਂਗੇ। ਸੋ ਮੇਰੇ ਸਾਰੀਆਂ ਸਾਬਕਾ ਸੈਨਿਕ ਜਥੇਬੰਦੀਆਂ ਨੂੰ ਅਪੀਲ ਹੈ ਕਿ ਅੱਜ ਇੱਕ ਜੇਸੀਓ ਸੂਬੇਦਾਰ ਦੇ ਉੱਤੇ ਕਾਰਵਾਈ ਕੀਤੀ ਹੈ, ਕੱਲ੍ਹ ਨੂੰ ਇੱਕ ਆਮ ਜਨਤਾ ਦੇ ਉੱਤੇ ਜਾਂ ਇੱਕ ਆਮ ਸਿਪਾਹੀ ਨੂੰ ਤੇ ਸਮਝਦੇ ਕੁਛ ਨਹੀਂ, ਕਿਉਂਕਿ ਇਹਨਾਂ ਦੇ ਹੁਣ ਹੱਥ ਖੁੱਲ੍ਹ ਗਏ ਆ, ਇਹਨਾਂ ਦੇ ਰੱਸੇ ਖੋਲ੍ਹ ਦਿੱਤੇ ਆ। ਔਰ ਸਾਨੂੰ ਪਤਾ ਹੈ ਕਿ ਜੋ ਸਰਕਾਰਾਂ ਕਰਵਾ ਰਹੀਆਂ ਨੇ, ਇਹਨਾਂ ਕਰਿੰਦੇ ਛੱਡੇ ਹੋਏ ਆ, ਉਹਨਾਂ ਦੇ ਰਾਹੀਂ ਕਾਰਵਾਈ ਕਰਵਾਉਂਦੇ, ਸਰਕਾਰ ਤੇ ਇਹਨਾਂ ਦੀ ਹੁਣ ਚਲੀ ਜਾਣੀ ਆ, ਪਰ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਨਜਾਇਜ਼ ਧੱਕਾ ਕਰ ਰਹੇ ਨੇ। ਸੋ ਇੱਕ ਵਾਰ ਮੇਰੀ ਫਿਰ ਪੂਰੇ ਸਾਬਕਾ ਸੈਨਿਕ ਜਥੇਬੰਦੀਆਂ ਨੂੰ, ਪੂਰੇ ਪੰਜਾਬ ਦੇ ਸਾਬਕਾ ਸੈਨਿਕਾਂ ਨੂੰ ਔਰ ਆਮ ਜਨਤਾ ਨੂੰ ਇਹ ਅਪੀਲ ਆ ਕਿ ਅਸੀਂ ਪ੍ਰੋਗਰਾਮ ਅਗਲਾ ਦਿਆਂਗੇ, ਜੇਕਰ ਇਹ ਸਾਨੂੰ ਇਨਸਾਫ ਨਹੀਂ ਮਿਲਦਾ ਤੇ ਉੱਚੇ ਪੱਧਰ ਤੇ ਧਰਨਾ ਲਗਾਇਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਫ਼ਤਰ ਦੇ ਸਾਹਮਣੇ।
ਪੂਰੇ ਆਵਾਮ ਨੂੰ, ਸਾਬਕਾ ਸੈਨਿਕ ਜਥੇਬੰਦੀਆਂ ਨੂੰ ਅਪੀਲ ਕਰਦਾ ਹੈ ਕਿ ਅੱਜ ਜਿਹੜੀ ਤਰੀਕ ਸੀ ਆ ਵੀਹ ਹੈ, ਵੀਹ ਅਕਤੂਬਰ ਦੀਵਾਲੀ ਵਾਲਾ ਦਿਨ ਹੈ। ਅੱਜ ਅਸੀਂ ਐਸਐਸਪੀ ਸਾਹਿਬ ਨੂੰ ਇਹ ਮੰਗ ਪੱਤਰ ਦਿੱਤਾ ਹੈ। ਤਿੰਨ ਦਿਨ ਦਾ ਜਾਂ ਦੋ ਦਿਨ ਦਾ ਟਾਈਮ ਵੱਧ ਤੋਂ ਵੱਧ ਉਹਨਾਂ ਨੇ ਲਿਆ ਹੈ। ਜੇ ਉੱਤੇ ਕਾਰਵਾਈ ਪ੍ਰੋਪਰ ਨਹੀਂ ਕਰਦੇ, ਪਰਚਾ ਰੱਦ ਨਹੀਂ ਕਰਦੇ ਔਰ ਬੀਡੀਪੀਓ ਤੇ ਬਣਦੀ ਕਾਰਵਾਈ ਨਹੀਂ ਪਾਉਂਦੇ, ਤਾਂ ਸੋਮਵਾਰ ਦਾ ਜੋ ਅੱਜ ਤੋਂ ਹੀ ਅਸੀਂ ਸਤਾਈ ਤਰੀਕ ਨੂੰ, ਸਤਾਈ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਅੱਜ ਤੋਂ ਹੀ ਅਸੀਂ ਐਲਾਨ ਕਰਦੇ ਹਾਂ ਕਿ ਜੇ ਸਾਨੂੰ ਇਨਸਾਫ ਨਹੀਂ ਮਿਲਦਾ ਤੇ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਔਰ ਬਾਕੀ ਆਵਾਮ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਐਸਐਸਪੀ ਬਟਾਲਾ ਦੇ ਦਫ਼ਤਰ ਮੂਹਰੇ ਜੋ ਅਣਮਿੱਥੇ ਸਮੇਂ ਵਾਸਤੇ ਧਰਨਾ ਲਗਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।